ਸਤਿ ਸ਼੍ਰੀ ਅਕਾਲ ਦੋਸਤੋ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਥਾਣਾ ਕੋਤਵਾਲੀ ਪਟਿਆਲਾ ਦੀ ਪੁਲਿਸ ਨੇ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ। ਪਟਿਆਲਾ ਪੁਲਿਸ ਨੇ ਪ੍ਰੈਸ ਨੋਟ ਜਾਰੀ ਕਰਦਿਆਂ ਦੱਸਿਆ ਕਿ ਯੁੱਧ ਨਸ਼ਾ ਵਿਰੁੱਧ ਤਹਿਤ ਉਸ ਟਾਈਮ ਵੱਡੀ ਕਾਮਯਾਬੀ ਮਿਲੀ ਜਦੋਂ ਐਸ.ਪੀ ਸਿਟੀ ਪਲਵਿੰਦਰ ਸਿੰਘ ਚੀਮਾ ਦੀ ਅਗਵਾਈ ਹੇਠ ਪਟਿਆਲਾ ਸਤਨਾਮ ਸਿੰਘ, ਮੁੱਖ ਥਾਣਾ ਕੋਤਵਾਲੀ ਪਟਿਆਲਾ ਦੇ ਇੰਸਪੈਕਟਰ ਜਸਪ੍ਰੀਤ ਸਿੰਘ ਕਾਹਲੋਂ ਨੇ ਐਸ.ਐਚ.ਓ ਸਮੇਤ 200 ਮੁਲਾਜ਼ਮਾਂ ਤਹਿਤ ਕਾਰਵਾਈ ਕਰਦਿਆਂ ਨਸ਼ੇ ਦੇ ਬਦਨਾਮ ਏਰੀਏ ਆਬੂ ਸ਼ਾਹ ਕਲੋਨੀ ਦੇ ਅਹਿਮ ਨਸ਼ਾ ਸਮੱਗਲਰਾਂ ਦੇ ਚਾਰ ਘਰ ਢਾਏ ਗਏ। ਇਹਨਾਂ ਨਸ਼ਾ ਤਸਕਰਾਂ ਦੇ ਖਿਲਾਫ ਸਰਕਾਰ ਕਾਰਪੋਰੇਸ਼ਨ ਦੀ ਜਗ੍ਹਾ ਉੱਤੇ ਨਜਾਇਜ਼ ਉਸਾਰੀ ਨੂੰ ਲੈ ਕੇ ਕਾਲੇ ਧੰਦੇ ਦੇ ਨਾਲ ਘਰ ਬਣਾਏ ਹੋਏ ਸਨ, ਜਿਨ੍ਹਾਂ ਨੂੰ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ ਵਿੱਚ ਪੁਲਿਸ ਕਰਮਚਾਰੀਆਂ ਦੀ ਮਦਦ ਨਾਲ ਇਹਨਾਂ ਨਜਾਇਜ਼ ਘਰਾਂ ਨੂੰ ਢਾਹਿਆ ਗਿਆ ਤੇ ਉਹਨਾਂ ਨਜਾਇਜ਼ ਉਸਾਰੀਆਂ ਵਿੱਚ ਦੀਪਕ ਪੁੱਤਰ ਨਾਇਬ ਕੁਮਾਰ ਉਰਫ ਦੂਨਾ ਰਾਮ ਐਨਡੀਪੀਐਸ ਐਕਟ ਤਹਿਤ ਅਤੇ ਹੋਰ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮੇ ਦਰਜ ਸਨ।
ਮੈਂ ਉਮੀਦ ਕਰਾਂਗਾ ਕਾਨੂੰਨ ਨਹੀਂ ਚੱਲੇਗਾ। ਕੀ ਫਾਇਦਾ? ਜਾਂ ਤੁਸੀਂ ਦੱਸੋ ਜੀ, ਅਸੀਂ ਤਾਂ ਨਸ਼ੇ ਦੀ ਸਪੋਰਟ ਨਹੀਂ ਮੰਨਦੇ। ਅਸੀਂ ਤੁਹਾਡੇ ਨਾਲ ਹੈ ਸਰ, ਕੰਮ ਤੁਹਾਡੀ ਲੋੜ ਆ ਸਾਨੂੰ ਸਰ। ਇਹ ਨਾ ਪਤਾ, ਮੈਂ ਹੁਣ ਇਹਦੇ ਨਾਲ ਲੜ ਕੇ ਹਟਿਆ। ਹਾਂਜੀ ਸਰ, ਇਹ ਕੁਝ ਪ੍ਰਾਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ PWD ਨੇ, ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ। ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ। ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ। ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ, ਉਹ ਠੀਕ ਰਹਿਣਗੀਆਂ, ਦੂਜੀਆਂ ਡਿਮੋਲਿਸ਼ ਕੀਤੀਆਂ ਜਾਣਗੀਆਂ। ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ ਦੂਜਾ। ਇਸੇ ਦੇ ਵਿੱਚ ਹੀ ਸਰ, ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ 10-10, 11-11 ਮੁਕੱਦਮੇ ਵੀ ਨੇ। ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇੰਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ ਹੈ, ਚਾਹੇ ਪੈਡਲਿੰਗ ਕਰਦਾ ਹੈ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that will prevail.
Sir, ਇਹਨਾਂ ਦੀ ਆਇਡੈਂਟੀਫਿਕੇਸ਼ਨ ਹੈਗੀ ਸੀ ਇਹਨਾਂ ਮਕਾਨਾਂ ਦੀ, ਇਹਨਾਂ ਲੋਕਾਂ ਦੀ ਆਇਡੈਂਟੀਫਿਕੇਸ਼ਨ ਹੈ?
ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ।
ਕਾਰਪੋਰੇਸ਼ਨ ਚੋਂ ਤਾਂ ਉਹਨਾਂ ਦੇ ਮੁਕੱਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਹੈ ਸਾਨੂੰ ਕਾਰਪੋਰੇਸ਼ਨ, ਉਹਦੇ ਮੁਤਾਬਕ ਡਿਊਟੀ ਮੈਜਿਸਟਰੇਟ ਇੱਥੇ ਖੜਾ, ਉਹ ਜਿਹਨੂੰ ਜਿਹਨੂੰ ਆਇਡੈਂਟੀਫਾਈ ਕਰ ਦਿੱਤਾ ਯਾਰ, ਉਹਦਾ ਉਹ ਡਿਮੋਲਿਸ਼ ਕੀਤਾ ਜਾ
ਸਰ, ਇਹ ਡਰੱਗਸ ਹੌਟਸਪੌਟ ਇਲਾਕਾ ਹੈਗਾ ਹੈ, ਜਿਵੇਂ ਇਹ ਸਮਗਲਿੰਗ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜਨ?
ਸਰ, ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹੁੰਦਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰੱਗ ਨੂੰ ਵੀ ਜ਼ਹਿਰ ਪਾਏਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੇ ਨਸ਼ਾ ਤਸਕਰਾਂ ਸਰ ਇਹ ਕਰਨ ਦੇ ਕਾਰਵਾਈ ਇਸ ਟਾਈਮ ਲਈ ਹੋਈ?
ਸਰ, ਇੱਥੇ ਨਾ ਦੋ ਮੇਜਰ ਫੈਮਲੀਜ਼ ਨੇ, ਮੈਂ ਜਿਵੇਂ ਪਹਿਲਾਂ ਕਿਹਾ ਜੀ, ਉਹਨਾਂ ਤੇ 8 8, 10 10, 11 11 ਮੁਕੱਦਮੇ ਦਰਜ ਨੇ ਔਰ ਐ ਨਹੀਂ ਕਿ ਪਰਿਵਾਰ ਦੇ ਇੱਕ ਮੈਂਬਰ ਤੇ ਨੇ, ਮਲਟੀਪਲ ਮੈਂਬਰਸ ਤੇ ਦਰਜ ਨੇ ਜੀ।
ਠੀਕ ਹੈ ਸਰ, ਇੱਕ ਮਿੰਟ ਜੀ।
ਇਹ ਬਰਾਬਰ ਮਾਰ ਭੈਣ ਚੋਦ ਇਹ।
ਮੈਂ ਉਮੀਦ ਕਰਾਂਗਾ ਕਿ ਨਹੀਂ ਕੀ ਫਾਇਦਾ ਜਾਂ ਤੁਸੀਂ ਦੱਸੋ ਜੀ, ਅਸੀਂ ਤਾਂ ਨਸ਼ੇ ਤੁਹਾਡੇ ਨਾਲ ਹੈ, ਪਰ ਕੰਮ ਤੁਹਾਡੀ ਲੋੜ ਆ ਸਾਨੂੰ ਸਰ। ਠੀਕ ਹੈ, ਐ ਨਾ ਪਤਾ ਮੈਂ ਹੁਣ ਇਹਦੇ ਨਾਲ ਲੜ ਕੇ ਹਟਿਆ।
ਆਓਗੇ ਨਹੀਂ ਛੋਟ ਸਾਰੇ?
ਆ ਕਿੱਥੇ ਨਹੀਂ ਮਿਲਿਆ।
ਭਾਜੀ, ਮੈਂ ਇੱਕ ਮਿੰਟ ਲਾਂ ਤੁਹਾਡੀ ਪਲੀਜ਼। ਹਾਂਜੀ, ਲਾਲੀ, ਮਿੰਟ ਲਾਲੀ, ਗੱਲ ਸੁਣੋ।
ਉਹ ਲਾਲੀ, ਇੰਨੇ ਸਵਾਲ ਤੂੰ ਪੁੱਛਦਾ ਕਿਉਂ ਪੁੱਛਦਾ? ਪਹਿਲਾਂ ਤੇ ਇਹ ਸਵਾਲ ਦਾ ਜਵਾਬ ਦੇ। ਤੂੰ ਵੱਧ ਪੁੱਛਦਾ ਸਵਾਲ ਹੋਰ। ਤੂੰ ਬਲਵੰਤ ਸ਼ਾਹ ਦਿੰਦਾ।